ਤਸਵੀਰਾਂ ਲੁਧਿਆਣਾ-ਚੰਡੀਗੜ੍ਹ ਰੋਡ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦਰਦਨਾਕ ਭਿਆਨਕ ਸੜਕੀ ਹਾਦਸਾ ਵਾਪਰਦਾ ਹੈ। ਤੇਜ਼ ਰਫ਼ਤਾਰ ਕਾਰ ਨੇ ਖੜੇ ਟਰੱਕ ਦੇ ਵਿੱਚ ਟੱਕਰ ਮਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਅੰਦਰ ਤਿੰਨ ਲੋਕ ਸਵਾਰ ਸਨ। ਇੱਕ ਨੌਜਵਾਨ ਦੀਆਂ ਲੱਤਾਂ ਤੱਕ ਗੱਡੀ ਦੇ ਡੈਸ਼ਬੋਰਡ ਦੇ ਵਿੱਚ ਫਸ ਗਈਆਂ। ਤਸਵੀਰਾਂ ਵੇਖ ਸਕਦੇ ਹੋ ਕਿ ਬੀਤੀ ਰਾਤ ਇਹ ਐਕਸੀਡੈਂਟ ਹੁੰਦਾ ਹੈ। ਕਿੰਨਾ ਭਿਆਨਕ ਜ਼ਬਰਦਸਤ ਐਕਸੀਡੈਂਟ ਲੁਧਿਆਣਾ-ਚੰਡੀਗੜ੍ਹ ਰੋਡ ਤੇ ਹੋਇਆ ਹੈ। ਦਰਦਨਾਕ ਹਾਦਸਾ ਕਹਿ ਸਕਦੇ ਆ ਵਾਪਰਦਾ ਹੈ, ਜਿੱਥੇ ਕਿ ਤਿੰਨ ਲੋਕ ਕਾਰ ਦੇ ਵਿੱਚ ਸਵਾਰ ਸਨ ਤੇ ਇੱਕ ਨੌਜਵਾਨ ਦੀਆਂ ਲੱਤਾਂ ਤੱਕ ਪੂਰੀ ਤਰੀਕੇ ਦੇ ਨਾਲ ਡੈਸ਼ਬੋਰਡ ਦੇ ਵਿੱਚ ਫਸ ਜਾਂਦੀਆਂ ਨੇ। ਦੱਸ ਦਈਏ ਕਿ ਕਾਰ ਚਾਲਕ ਦੀ ਹਾਲੇ ਤੱਕ ਪਹਿਚਾਣ ਨਹੀਂ ਹੋ ਪਾਈ ਹੈ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਗੱਡੀ ਦੀ ਸਪੀਡ 100 ਤੋਂ ਜ਼ਿਆਦਾ ਸੀ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਗੱਡੀ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਜ਼ਿਕਰ ਖਾਸ ਹੈ ਕਿ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਮਿਲਦੀਆਂ ਨੇ।
ਇਹ ਗੱਡੀ ਇੱਧਰੋਂ ਆ ਰਹੀ ਸੀਗੀ ਜੀ। ਮੇਰਾ ਨਾਮ ਰਾਜ ਹੈ ਜੀ। ਹਾਂਜੀ, ਇਹ ਗੱਡੀ ਇੱਧਰੋਂ ਆ ਰਹੀ ਸੀਗੀ, ਘੱਟੋ ਘੱਟ 100 ਦੇ 100 ਪਲੱਸ ਸਪੀਡ ਸੀਗੀ ਜੀ। ਜਦੋਂ ਗੱਡੀ ਇੱਥੇ ਕ੍ਰਾਸ ਕਰਨ ਲੱਗੇ, ਪਿੱਛੋਂ ਨਾ ਅਨਕੰਟਰੋਲ ਹੁੰਦੀ ਆ ਰਹੀ ਸੀ ਗੱਡੀ। ਮੂਹਰੇ ਸੀ ਦੋ ਇਲੈਕਟ੍ਰਿਕ ਆਟੋ ਨਹੀਂ ਆਪਣੇ ਚੱਲੇ ਸਵਾਰੀਆਂ ਵਾਲੇ, ਉਹ ਸੀਗੇ ਜੀ। ਜਾਂ ਫਿਰ ਉਹਨਾਂ ਦੇ ਵੱਜਦੀ, ਫਿਰ ਇਹਨਾਂ ਨੇ ਜਦੋਂ ਬ੍ਰੇਕ ਬਰੂਕ ਮਾਰੇ, ਗੱਡੀ ਘੁੰਮਣ ਸਾਰੀ ਇਹ ਗੱਡੀ 'ਚ ਵੱਜ ਗਈ ਆ ਕੇ ਜੀ।
ਕਿੰਨੇ ਲੋਕ ਸੀਗੇ ਵਿੱਚ?
ਤਿੰਨ ਜਣੇ ਸੀਗੇ ਜੀ।
ਕੀ ਕੀ ਕਿਤੇ ਸੱਟਾਂ ਲੱਗੀਆਂ?
ਇੱਕ ਮੁੰਡੇ ਦੇ ਥੋੜੇ ਲੱਤ ਤੇ ਫ੍ਰੈਕਚਰ ਆ ਜੀ, ਤੇ ਇੱਕ ਥੋੜਾ ਮੱਥੇ ਤੇ ਆ, ਤੇ ਬਾਕੀ ਸਕ੍ਰੈਚ ਬਾਹਾਂ ਬੂਹਾਂ ਦੂਜੇ ਤੀਸਰੇ ਬੰਦੇ ਦੇ ਆ। ਜਿਹੜਾ ਡਰਾਈਵਰ ਡਰਾਈਵਿੰਗ ਕਰਦਾ ਸੀ, ਉਹਦੇ ਸੱਟ ਜ਼ਿਆਦਾ ਸੀ ਥੋੜੀ ਲੱਤ ਤੇ।
ਏਅਰ ਬੈਗ ਵੀ ਖੁੱਲ ਗਏ, ਕਿੰਨੀ ਸਪੀਡ ਸੀਗੀ?
100 ਦੇ ਪਲੱਸ 100 ਸੀਗੀ ਸਪੀਡ ਜੀ, 100 ਦੇ ਨੇੜੇ ਤੇ ਬਸ।
ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਹੁਣ ਆਈ ਹੈ, ਪੁਲਿਸ ਵੀ ਆ ਗਈ। ਬਾਕੀ ਉਹਨਾਂ ਨੂੰ ਐਡਮਿਟ ਕਰਵਾਤਾ ਇੱਥੇ ਹਸਪੀਟਲ 'ਚ ਹੀ। ਹਾਂਜੀ, ਕਾਲ ਵੀ ਕਰਤੀ ਐਂਬੂਲੈਂਸ ਤੇ।
ਜਿਹੜੀ ਗੱਡੀ ਟਰੱਕ ਦੇ ਵਿੱਚ ਵੱਜਿਆ, ਉਹ ਟਰੱਕ ਵਾਲੇ ਨੂੰ ਵੀ ਇਹਨਾਂ ਨੇ ਹਿਰਾਸਤ 'ਚ ਲਿਆ ਵਾ ਜਾਂ ਕੀ?
ਨਹੀਂ, ਟਰੱਕ ਵਾਲੇ, ਬਾਕੀ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਜੀ ਵੈਸੇ ਤਾਂ ਦੇਖਿਆ ਜਾਵੇ ਹਾਂਜੀ।
ਰੋਡ ਤੇ ਤਾਂ ਖੜਾ ਸੀ ਨਾ? ਰੋਡ ਤੇ ਖੜਾ ਸੀ ਜੀ।
ਪਤਾ ਨਹੀਂ ਹੁਣ ਵੀਰ ਜੀ ਗੱਡੀ ਖਰਾਬ ਹੈ ਜਾਂ ਕਿਆ।
ਹਾਂਜੀ, ਉਹ ਕੋਈ ਮੈਨੂੰ ਲੱਗਦਾ ਸ਼ਾਇਦ ਗੱਡੀ 'ਚ ਪ੍ਰੋਬਲਮ ਸੀ ਕੋਈ ਇਹਦੇ 'ਚ ਜੀ। ਹਾਂ, ਉਹ ਤਾਂ ਕਰਕੇ ਰੋਡ ਹੈ ਤਾਂ ਸਾਈਡ ਤੇ ਲੱਗੀ ਗੱਡੀ।
ਪਰ ਫਿਰ ਕੋਈ ਇਹਦੇ ਤੇ ਰਿਫਲੈਕਟਰ ਲਾਈਟ ਵੀ ਨਹੀਂ ਲੱਗੀ ਹੋਈ ਜਾਂ ਕਿਸੇ ਤਰ੍ਹਾਂ ਦਾ ਕੋਈ ਝਾੜੀ ਬੂਟਾ ਜਾਂ ਕੋਈ ਬੰਦਾ ਖੜਾਇਆ ਹੁੰਦਾ?
ਹਾਂਜੀ, ਉਹ ਮੰਨਦੇ ਆਪਾਂ, ਇਸ ਗੱਲੋਂ ਤਾਂ ਮੰਨਦੇ ਹਾਂ, ਹਾਂਜੀ। ਉਹ ਤਾਂ ਆਪਾਂ ਹਾਂਜੀ, ਉਹ ਤਾਂ ਗੱਲ ਤਾਂ ਮੰਨਦੇ ਆਪਾਂ ਜੀ, ਬਿਲਕੁਲ ਠੀਕ।
ਇਕਾਈ ਹਸਪਤਾਲ ਦੇ ਲਾਗੇ।
ਇਕਾਈ ਤੇ ਕਿੰਨੇ ਬੰਦੇ ਸੀਗੇ ਗੱਡੀ ਵਿੱਚ?
ਤਿੰਨ ਜਣੇ ਸੀ।
ਤਿੰਨ ਬੰਦੇ, ਕਿੱਦਾਂ ਦੀ ਹਾਲਤ ਹੈ?
ਠੀਕ ਆ, ਮਤਲਬ ਜ਼ਿਆਦਾ ਸੀਰੀਅਸ ਨਹੀਂ ਹੈਗੇ, ਮਤਲਬ ਚੱਲ ਗਏ ਅੰਦਰ ਭੇਜਤੇ। ਹਾਂ, ਦੇਤੀ, ਆ ਰਿਹਾ ਡਿਊਟੀ ਅਫਸਰ ਆ ਰਿਹਾ।
ਕਾਰਨ ਕੀ ਸੀਗਾ ਗੱਡੀ ਲੱਗਣ ਦਾ, ਹਿੱਟ ਹੋਣ ਦਾ?
ਉਹਨਾਂ ਦੇ ਮੌਕੇ ਤੇ ਬਾਅਦ ਚ ਪਤਾ ਲੱਗੂਗਾ ਕੀ ਸਿਸਟਮ ਆ, ਅਜੇ ਕੋਈ ਮੌਕੇ ਤੇ ਕੋਈ ਨਹੀਂ ਹੈ ਪਤਾ ਲੱਗਾ।
ਲੋਕ ਦੱਸ ਰਹੇ ਆ ਕਿ ਦੱਸਿਆ ਜਾ ਰਿਹਾ ਕਿ ਜਿਹੜੀ ਹਾਈ ਸਪੀਡ ਸੀਗੀ ਜ਼ਿਆਦਾ।
ਭਾਜੀ, ਇਹ ਬਾਈ ਕੋਈ ਮਤਲਬ ਦੱਸਿਆ ਨਹੀਂ ਗੱਲ, ਬਾਅਦ ਚ ਵੈਰੀਫਾਈ ਹੋਊਗਾ ਸਾਰਾ ਜੀ।
ਅੱਛਾ ਜੀ, ਤੁਸੀਂ ਕਿਹੜੇ ਥਾਣੇ ਤੋਂ ਆਏ ਹੋ?
ਆਏ ਮੋਤੀ ਨਗਰ ਤੋਂ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।